ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ਿਵ ਸੈਨਾ ਦੇ ਵਰਕਰਾਂ ਵੱਲੋਂ ਕੀਤੀ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ। ਸ਼ਿਵ ਸੈਨਾ ਵੱਲੋਂ ਲਾਏ ਧਰਨੇ ਤੇ ਹੋਈ ਤਕਰਾਰ, ਗਾਲੀ ਗਲੋਚ ਤੋਂ ਵਿਗੜ ਗਿਆ ਮਾਮਲਾ। ਸ਼ਿਵ ਸੈਨਾ ਆਗੂ ਦੇ ਸਮਰਥਕਾਂ ਵੱਲੋਂ ਕੀਤੇ ਹਮਲੇ ਤੋਂ ਬਾਅਦ ਹਸਪਤਾਲ ਭਰਤੀ ਸਿੱਖ ਨੌਜਵਾਨ, ਪੁਲਿਸ ਨੇ ਹਮਲਾਵਰਾਂ ਤੇ ਕੀਤਾ ਮਾਮਲਾ ਦਰਜ।
ਭਾਜੀ, ਕੀ ਮਸਲਾ ਹੋਇਆ? ਕੀ ਮਾਮਲਾ ਹੈ? ਕੀ ਮਾਮਲਾ ਕੀ ਹੋਇਆ?
ਚੌਕੀ ਮੁਰਦਾਬਾਦ! ਚੌਕੀ ਮੁਰਦਾਬਾਦ! ਐਸਆਈ ਰਿਸ਼ਪਾਲ ਸਿੰਘ ਮੁਰਦਾਬਾਦ! ਐਸਆਈ ਰਿਸ਼ਪਾਲ ਸਿੰਘ ਮੁਰਦਾਬਾਦ!
ਜਾ ਯਾਰ, ਓ ਭਾਈ, ਹਲੋ, ਓ ਜਾ ਯਾਰ।
ਕੀ ਗੱਲ ਆ ਯਾਰ? ਕੋਈ ਗੱਲ ਤੈਨੂੰ ਯਾਰ, ਲੋਕਤੰਤਰ ਨਹੀਂ ਇਹ? ਨਹੀਂ, ਨਹੀਂ।
ਜਿੰਦਾਬਾਦ।
ਸ੍ਰੀ ਮੁਕਤਸਰ ਸਾਹਿਬ ਵਿਖੇ ਸ਼ਿਵ ਸੈਨਿਕਾਂ ਵੱਲੋਂ ਲਾਏ ਧਰਨੇ ਮੌਕੇ ਹੋਈ ਤਕਰਾਰ ਵਿੱਚ ਮਾਮਲਾ ਉਸ ਵੇਲੇ ਵਿਗੜ ਗਿਆ, ਜਦੋਂ ਸ਼ਿਵ ਸੈਨਿਕਾਂ ਨੇ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ। ਨੌਜਵਾਨ ਦੀ ਕੁੱਟਮਾਰ ਤੋਂ ਬਾਅਦ ਇਹ ਮਾਮਲਾ ਇੰਨਾ ਵਿਗੜ ਗਿਆ ਕਿ ਮਾਮਲੇ ਵਿੱਚ ਦਖਲ ਦੇ ਕੇ ਪੁਲਿਸ ਨੂੰ ਕਾਰਵਾਈ ਕਰਨੀ ਪਈ। ਕੱਲ੍ਹ ਸ਼ਿਵ ਸੈਨਾ ਦੇ ਇੱਕ ਆਗੂ ਦੇ ਘਰ ਤੇ ਹਮਲੇ ਨੂੰ ਲੈ ਕੇ ਪੁਲਿਸ ਦੀ ਢਿੱਲੀ ਕਾਰਵਾਈ ਤੋਂ ਖਫਾ ਸ਼ਿਵ ਸੈਨਿਕਾਂ ਨੇ ਆਪਣੇ ਸਮਰਥਕਾਂ ਨਾਲ ਸ੍ਰੀ ਮੁਕਤਸਰ ਸਾਹਿਬ ਬੱਸ ਅੱਡੇ ਚੌਂਕੀ ਦੇ ਬਾਹਰ ਧਰਨਾ ਲਾਇਆ। ਇਸ ਮੌਕੇ ਸੜਕ ਜਾਮ ਕਰਕੇ ਆਵਾਜਾਈ ਪ੍ਰਭਾਵਿਤ ਹੋਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਉੱਥੋਂ ਲੰਘਣ ਨੂੰ ਲੈ ਕੇ ਨੇੜਲੇ ਪਿੰਡ ਦੇ ਇੱਕ ਕਾਰ ਸਵਾਰ ਸਿੱਖ ਨੌਜਵਾਨ ਦੀ ਧਰਨਾਕਾਰੀਆਂ ਨਾਲ ਤਕਰਾਰ ਹੋ ਗਈ। ਇਹ ਮਾਮਲਾ ਇੰਨਾ ਵਿਗੜ ਗਿਆ ਕਿ ਸ਼ਿਵ ਸੈਨਾ ਆਗੂ ਦੇ ਸਮਰਥਕਾਂ ਨੇ ਸਿੱਖ ਨੌਜਵਾਨ ਨੂੰ ਕਾਰ ਵਿੱਚੋਂ ਬਾਹਰ ਕੱਢ ਕੇ ਧੱਕਾ ਮੁੱਕੀ ਕੀਤੀ ਅਤੇ ਕੱਪੜੇ ਵੀ ਪਾੜ ਦਿੱਤੇ। ਇਸ ਮੌਕੇ ਸ਼ਿਵ ਸੈਨਾ ਦੇ ਆਗੂ ਦੇ ਗਨਮੈਨਾਂ ਅਤੇ ਬੱਸ ਅੱਡੇ ਤੇ ਹਾਜ਼ਰ ਕੁਝ ਵਿਅਕਤੀਆਂ ਨੇ ਨੌਜਵਾਨ ਨੂੰ ਛੁਡਾ ਕੇ ਤੋਰ ਦਿੱਤਾ।
ਇਸ ਮਾਮਲੇ ਤੇ ਮੌਕੇ ਤੇ ਹਾਜ਼ਰ ਵਿਅਕਤੀਆਂ ਨੇ ਸ਼ਿਵ ਸੈਨਾ ਆਗੂ ਸਮਰਥਕਾਂ ਵੱਲੋਂ ਕੀਤੀ ਹੁੱਲੜਬਾਜ਼ੀ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕੀਤੀ। ਜਦਕਿ ਸ਼ਿਵ ਸੈਨਾ ਆਗੂ ਨੇ ਆਪਣੀ ਆਪਣੀ ਗੱਲ ਨੂੰ ਸਹੀ ਦੱਸਿਆ, ਨੌਜਵਾਨ ਉੱਪਰ ਮਾੜਾ ਵਿਹਾਰ ਕਰਨ ਦਾ ਦੋਸ਼ ਲਾਇਆ। ਉਧਰ ਕੁੱਟਮਾਰ ਦਾ ਸ਼ਿਕਾਰ ਨੌਜਵਾਨ ਨੂੰ ਵਾਰਸਾਂ ਨੇ ਸਰਕਾਰੀ ਹਸਪਤਾਲ ਦਾਖਲ ਕਰਾਇਆ। ਜਿਸ ਤੋਂ ਬਾਅਦ ਮੁਕਤਸਰ ਸਾਹਿਬ ਪੁਲਿਸ ਨੇ ਨੌਜਵਾਨ ਦੇ ਬਿਆਨਾਂ ਤੇ ਹਮਲਾਵਰਾਂ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ।
ਭਾਈ ਜੀ, ਕੀ ਨਾਮ ਹੈ, ਕੀ ਮਾਮਲਾ?
ਮੇਰਾ ਨਾਮ ਵੀਰ ਜੀ ਜਗਜੀਤ ਸਿੰਘ ਹੈ, ਪਿੰਡ ਰੁਪਾਣਾ ਮੇਰਾ। ਤੇ ਮੈਂ ਦੇਖਿਆ ਪਿੱਛੇ ਆਉਂਦਿਆਂ ਮੁੰਡਾ ਚੜੇਵਾਨ ਤੋਂ ਆ, ਸਰਪੰਚ ਸਾਹਿਬ ਦਾ ਮੁੰਡਾ ਇਹ, ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾੜਾ ਜਿਹਾ ਪਾਸੇ ਹੋ ਜਾਓ, ਸਾਰੇ ਬੰਦੇ ਉਹਦੇ ਗਲ ਪੈ ਗਏ ਆ A to Z। ਜਿੰਨੇ ਵੀ ਇੱਥੇ ਨਾਕਾ ਲਾਈ ਬੈਠੇ, ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ। ਤੇ ਮੁੰਡੇ ਨੂੰ ਮਸਾਂ ਸਾਰੇ ਬੰਦਿਆਂ ਨੇ, ਸਾਰੇ ਅੱਡੇ ਵਾਲਿਆਂ ਨੇ, ਸਾਰੇ ਸੜਕ ਵਾਲਿਆਂ ਨੇ ਛਡਵਾ ਕੇ, ਹੁਣ ਇਹ ਨਹੀਂ ਪਤਾ ਲੱਗਾ ਮੁੰਡਾ ਕਿੱਧਰ ਗਿਆ ਜਾਂ ਕਿੱਧਰ।
ਪਰ ਦੇਖਦੇ ਹੋ ਕਿਸ ਤਰ੍ਹਾਂ ਜੋ ਮਾਹੌਲ ਹੋਇਆ, ਕਿ ਇਸ ਤਰ੍ਹਾਂ ਦਾ ਹੋਣਾ?
ਮਾਹੌਲ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ। ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ। ਹੋ ਸਕਦਾ ਉਹਦੇ ਕੋਈ ਗੁੱਝੀਆਂ ਸੱਟਾਂ ਹੀ ਮਾਰੀਆਂ, ਸੁੰਨ ਮਾਰੇ, ਬਹੁਤ ਜ਼ਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਸਾਂ ਛਡਵਾਇਆ।
ਮੇਰਾ ਨਾਮ ਰਜੇਸ਼ ਗਰਗ ਆ, ਪੰਜਾਬ ਪ੍ਰਧਾਨ ਸ਼ਿਵ ਸੈਨਾ। ਸਾਡੇ 29 ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨ ਆ ਸਾਡਾ ਰਵੀ ਕੁਮਾਰ, ਇਹਦੇ ਗੇਟ ਤੇ 25-30 ਕਿਰਪਾਨਾਂ ਮਾਰ ਗਏ ਬੰਦੇ। ਉਹਦੀ ਅਸੀਂ ਚੌਂਕੀ 'ਚ ਵੀ ਦੱਸਤੀ, ਡੀਐਸਪੀ ਸਾਹਿਬ ਨੂੰ ਦੱਸਤੀ, ਐਸਐਚਓ ਸਿਟੀ ਨੂੰ ਦੱਸਤੀ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ। ਇੱਕ ਏਐਸਆਈ ਲਾਇਆ ਰਛਪਾਲ ਸਿੰਘ, ਉਹਨੂੰ ਜਦੋਂ ਪੁੱਛਦੇ ਹਾਂ, ਅੱਜ ਅਸੀਂ ਪੁੱਛਿਆ ਸਾਰਿਆਂ ਨੇ ਇਕੱਠੇ ਹੋ ਕੇ ਵੀ ਕੀ ਬਣਿਆ, ਉਹ ਕਹਿੰਦਾ ਵੀ ਬੰਦੇ ਨਹੀਂ ਲੱਭਣੇ ਮੈਨੂੰ, ਤੁਸੀਂ ਆਪਦਾ ਜਿਹੜਾ ਕੋਈ ਕਰਨਾ ਕਰ ਲਓ। ਉਹਦੇ ਸਬੰਧ 'ਚ ਅੱਜ ਸਾਰੇ ਸ਼ਿਵ ਸੈਨਿਕ ਇਕੱਠੇ ਹੋ ਕੇ ਅੱਜ ਬੱਸ ਅੱਡੇ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਵੀ ਲੋਕ ਕਹਿੰਦੇ ਧਰਨਾ ਕਾਹਦਾ ਲਾਉਣਾ, ਕਾਹਦੇ ਲੀਡਰ ਹੋ ਤੁਸੀਂ, ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ, ਸੁਣਨ ਨੂੰ ਮਿਲੇ। ਤੇ ਅਸੀਂ ਡੀਐਸਪੀ ਸਾਹਿਬ ਦੇ ਧਿਆਨ ਚ ਲਿਆਂਦਾ, ਉਹ ਆਉਂਦੇ ਫਿਰ ਕਰਦੇ ਜਿਵੇਂ।
ਜਿਸ ਤਰ੍ਹਾਂ ਕੋਈ ਮਾਮਲਾ ਭਖਿਆ ਕਿ ਨੌਜਵਾਨ ਦੀ ਕੁੱਟਮਾਰ ਹੋਈ ਹੈ, ਕੀ
ਨਹੀਂ, ਉਹ ਲੋਕ ਸਾਡੇ ਗਲ ਪੈਣ ਨੂੰ ਆਇਆ, ਤੁਹਾਨੂੰ ਵੇਖਿਆ ਵੀ ਉਹ ਕਹਿੰਦਾ ਕਾਹਦੇ ਲੀਡਰ ਹੋ ਤੁਸੀਂ, ਸੁਣਿਆ ਹੋਣਾ, ਸਾਡੇ ਕੋਲ ਹੈਗੀਆਂ ਰਿਕਾਰਡਿੰਗਾਂ, ਸਾਡੇ ਬੰਦੇ ਨਾਲ ਦੀ ਨਾਲ ਆਉਣ ਰੱਖਦੇ ਵੀ ਤੁਸੀਂ ਕਾਹਦੇ ਕਾਹਦੇ ਲੀਡਰ ਹੋ, ਤੁਸੀਂ ਕਾਹਦੇ ਸੜਕਾਂ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਜਰ ਦਾ ਗਲ ਪੈਣ ਨੂੰ ਆਉਂਦਾ ਸੀਗਾ ਤੇ ਜਦੋਂ ਬੰਦਿਆਂ ਨੇ ਜਾ ਕੇ ਪੁੱਛਣਾ ਫਿਰ ਉਹ ਬਾਹਰ ਨਹੀਂ ਨਿਕਲਿਆ ਜੀ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ, ਜਿਸ ਤਰ੍ਹਾਂ ਧਰਨਾ ਲੱਗਿਆ ਸੀ ਕੋਈ?
ਅਸੀਂ ਨੋਟ ਕਰਾਇਆ ਵਾ, ਨੋਟ ਕਰਾਇਆ, ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਸਾਡਾ ਕੰਮ ਦੱਸਣਾ ਹੈ।
ਕੋਈ ਆਇਆ ਸੀਗਾ?
ਹਜੇ ਤੱਕ ਤਾਂ ਕੋਈ ਨਹੀਂ, ਤੁਹਾਡੇ ਸਾਹਮਣੇ ਕੋਈ ਨਹੀਂ ਆਇਆ।
ਤੇ ਜਿਹੜੀ ਸਿਕਿਉਰਿਟੀ ਸੀ ਇੱਥੇ, ਇੱਕ ਮੁਲਾਜ਼ਮ ਕੋਈ ਖੜੇ ਸੀ ਉਹ?
ਉਹ ਮੇਰੇ ਗਨਮੈਨ ਹੈ ਜੀ, ਉਹ ਮੇਰੇ ਨਾਲ ਆ।
ਅੱਜ ਮਿਤੀ 11/6 ਨੂੰ ਕਰੀਬ 11:30 ਵਜੇ ਬੱਸ ਸਟੈਂਡ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ਿਵ ਸੈਨਾ ਘਨੌਲੀ ਗਰੁੱਪ ਦੀ ਪ੍ਰਧਾਨ, ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਰਜੇਸ਼ ਗਰਗ, ਉਹਦੇ ਵੱਲੋਂ ਸੜਕ ਨੂੰ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਇੱਕ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ, ਜਿਹੜਾ ਕਿ ਸੰਧੂ ਹਸਪਤਾਲ ਲਾਗੇ ਹੀ ਹੈ, ਉੱਥੇ ਜਾਣਾ ਉਹਦਾ ਸੀਗਾ, ਕੋਈ ਮਰੀਜ਼ ਲਿਜਾਣ ਵਾਲਾ, ਉੱਥੇ ਜਾ ਰਿਹਾ ਸੀ। ਉਹਦੇ ਨਾਲ ਇਹਨਾਂ ਦੀ ਆਲਟਰਕੇਸ਼ਨ ਹੋਈ, ਆਪਸ 'ਚ ਬਹਿਸਬਾਜ਼ੀ ਹੋਈ, ਜਿਸ ਨੂੰ ਲੈਂਦੇ ਹੋਏ ਜਿਸ ਦੌਰਾਨ ਜਿਹੜੇ ਰਜੇਸ਼ ਗਰਗ ਐਂਡ ਘਨੌਲੀ ਗਰੁੱਪ ਦੇ ਵਰਕਰਸ ਨੇ ਇਹਨੂੰ, ਗੁਰਵਿੰਦਰ ਸਿੰਘ ਨੂੰ ਮੈਨ ਹੈਂਡਲ ਕੀਤਾ ਤੇ ਇਹਨੂੰ ਸੱਟਾਂ ਮਾਰੀਆਂ, ਜੋ ਕਿ ਹੁਣ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਇਹਦੇ ਬਿਆਨਾਂ ਤੇ FIR number 105 PS city Muktsar ਦਰਜ ਕਰ ਲਿੱਤੀ ਗਈ ਹੈ ਤੇ ਜਿਹੜੇ ਦੋਸ਼ੀ ਬਾਈ ਨੇਮ ਇਹਨਾਂ ਨੇ ਲਿਖਾਏ ਨੇ ਬਿਆਨਾਂ 'ਚ, ਉਹਨਾਂ ਨੂੰ ਫੜ ਕੇ ਜਲਦੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।